ਆਹ ਸਾਲੀ ਨੇ ਨਾ ਆਪਣੇ ਜੀਜੇ ਦੀ ਰਕਾਬੀ ਚੱਕ ਲਈ ਤੇ ਹੁਣ ਭਾਲਦੀ ਆ ਲਾਗ। ਜੀਜਾ ਤਾਂ ਬਈ ਮਹਿੰਗਾ ਪੈ ਗਿਆ। ਤੇ ਹੁਣ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ। ਇੱਕ ਸਿੱਖ ਮੁੰਡੇ ਤੋਂ ਜਦੋਂ ਸਾਧੂ ਨੇ ਦਾਨ ਮੰਗਿਆ ਨਾ, ਤਾਂ ਦੇਖੋ ਅੱਗੋਂ ਸਿੱਖ ਨੇ ਕਿਹਾ ਵੀ ਗੂਗਲ ਪੇ ਕਰ ਦਿੰਦਾ। ਭੋਰਾ ਵੀ ਬਾਬੇ ਨੇ ਜਵਾਬ ਨਹੀਂ ਦਿੱਤਾ ਤੇ ਦੇਖੋ ਗੂਗਲ ਪੇ ਕਰਵਾ ਲਏ ਪੈਸੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਸ਼ਹਿਰਾਂ ਦੇ ਵਿੱਚ ਨਾ ਇਹੋ ਜਿਹਾ ਬੰਗਾ ਜਿਹਾ ਬਣਿਆ ਹੁੰਦਾ ਚੌਰਸ, ਤੇ ਇਹਦੇ ਵਿੱਚ ਬੱਕਰੀਆਂ ਆਪੇ ਆਪ ਤੁਰੀਆਂ ਜਾਂਦੀਆਂ ਸਿੱਧੀਆਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਪਣੀ ਕਲਾ ਦਿਖਾਉਣ ਦੇ ਵਿੱਚ ਨਾ ਦੇਖੋ ਬੰਦੇ ਕਿੰਨੇ ਪਰੇ ਤੋਂ ਪਰੇ ਪਏ ਯਾਰ। ਇਸ ਵੀਰ ਨੇ ਦੇਖੋ ਮੋਟਰਸਾਈਕਲ ਦੇ ਥੱਲੇ ਕੀ ਫਿੱਟ ਕਰਤਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਫੜ ਮਾਰ ਕੇ ਤਾਂ ਬਈ ਹਰੇਕ ਲੰਘ ਜਾਂਦਾ, ਪਰ ਜਦੋਂ ਰੜੇ ਮੈਦਾਨ ਦੇ ਵਿੱਚ ਹਰੇਕ ਨੂੰ ਕਲਾਕਾਰੀ ਦਿਖਾਉਣੀ ਪੈਂਦੀ ਹੈ ਨਾ, ਤਾਂ ਉਦੋਂ ਪਤਾ ਲੱਗਦਾ। ਆਹ ਦੇਖੋ ਯਾਰ, ਕਿੰਨੀ ਵਧੀਆ ਹਿੰਮਤ ਦਿਖਾਈ ਆ ਵੀਰ ਨੇ ਯਾਰ। ਇਹਨੂੰ ਕਹਿੰਦੇ ਆ ਵੀ ਜੋਸ਼ ਹੁੰਦਾ ਜਿਹੜੇ ਬੰਦੇ ਵਿੱਚ, ਉਹੀ ਦਿਖਾਉਂਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।